ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਦੀਪ ਡੇ ਫਨ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਜਵੀਰ ਤੇ ਸੋਨੀ ਹੋਣਾ ਪਹੁੰਚ ਚੁੱਕੇ ਹਾਂ ਜੀ। ਪਿੰਡ ਬਾਈ ਦਾ ਹੈਗਾ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਕੋਈ ਅੱਠ ਦੇ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ।
ਵਧੀਆ ਬਾਈ ਜੀ, ਤੁਸੀਂ ਸੁਣਾਓ?
ਚਲੋ ਕਿਵੇਂ ਚੱਲ ਰਿਹਾ ਕੰਮ?
ਕਿਰਪਾ ਬਾਬੇ ਨਾਨਕ ਦੀ ਜੀ।
ਐ ਵਧੀਆ ਸੰਦੀਪ ਜੀ।
ਚਲੋ ਕਿਰਪਾ ਹੀ ਚਾਹੀਦੀ।
ਹਾਂ, ਤੁਰੀਆਂ ਆਉਂਦੀਆਂ ਤੁਰੀਆਂ ਜਾਂਦੀਆਂ।
ਹਾਂ ਬਿਲਕੁਲ ਜੀ ਬਿਲਕੁਲ।
ਤੁਰੀਆਂ ਜਾਂਦੀਆਂ।
ਬਾਕੀ ਵੀਰ ਭਰਾ ਬੜਾ ਵੀਡੀਓ ਵੇਖ ਕੇ ਆਪਾਂ ਨੂੰ ਬਹੁਤ ਵਧੀਆ ਵਧੀਆ ਕਮੈਂਟ ਕਰਦੇ ਆ ਤੇ ਇੰਨੇ ਨਾਲ ਬੜਾ ਹੁੰਦਾ ਹਨਾ।
ਮੱਝਾਂ ਤਿੰਨ ਹੈਗੀਆਂ ਸੀ, ਬਾਕੀ ਵੱਡੀਆਂ ਸੀ ਵਿੱਚ
ਹਾਂ
ਤੇ ਉਹ ਉਹ ਵੇਖੀਆਂ
ਝੋਟੀਆਂ, ਉਹ ਕੱਲ ਸੇਲ ਹੋ ਗਈਆਂ।
ਉਹ ਵੇਖ ਗਈ।
ਫਿਰ ਤੁਹਾਡਾ ਜਦੋਂ ਫੋਨ ਆਇਆ ਸੀ, ਕੋਈ ਨਹੀਂ ਕੋਈ ਨਿੱਕੀਆਂ ਵੱਡੀਆਂ ਪਾ ਦਿੰਦੇ ਅੱਜ।
ਅੱਜ ਸੰਦੀਪ ਜੀ, ਅੱਜ ਭਾਅ ਆਪਾਂ ਰੱਖਣੇ ਬਿਲਕੁਲ ਛੋਟੇ ਛੋਟੇ,
ਛੋਟੇ ਛੋਟੇ ਕਰਨੇ ਅੱਜ।
ਅੱਛਾ
ਅੱਜ ਅਠੱਤੀ ਚਾਲੀ ਵਾਲੇ ਭਾਅ ਰੱਖਣੇ ਵਿੱਚ
ਅੱਛਾ, ਮੱਝਾਂ ਦੇ।
ਟੋਕੜਾ ਕਪੜਾ
ਤੋਕੜਾ ਕੱਪਣਾ ਸਾਂਭੇ ਕੋਈ ਡਬਲ ਡਬਲ ਰੁਪਈਏ ਕਰਨ ਵਾਲੀਆਂ ਮਈਆਂ ਦੇਣੀਆਂ ਅੱਜ।
ਅੱਛਾ ਹਾਂ, ਅੱਛਾ ਕਰੀ ਸ਼ੁਰੂ ਫਿਰ।
ਹਾਂ, ਬਾਕੀ ਕਰੋ ਸ਼ੁਰੂ ਵੀਰ ਜੀ।
ਇਹ ਤੋਂ ਲੱਗੀ ਆ ਨਾ, ਲਿਆਓ ਜੀ, ਲਾ ਦਿਓ।
ਆ ਸੰਦੀਪ ਜੀ, ਪਹਿਲਾਂ ਜਰਸੀ ਵਸ਼ੀ ਤੋਂ,
ਹਾਂਜੀ
ਇਹ ਜਰਸੀ ਦਾ ਪੀਸ
ਜਰਸੀ ਵਸ਼ੀ ਤੋਂ
ਸੂਈ ਆ।
ਸੂਈ ਆ, ਮਗਰ ਵੀ ਵੱਛੀ,
ਸੂਈ ਸੰਦੀਪ ਵੇ ਸੰਦੀਪ
ਅੱਛਾ
ਆਪ ਵੀ ਵੱਛੀ।
ਆਪ ਵਸ਼ੀ ਤੇ ਮਗਰ ਵਸ਼ੀ ਵੇ ਵੇ ਤੇ ਪਿਓਰ ਜਰਸੀ ਸੰਦੀਪ।
ਹਾਂ, ਕਿੰਨਾ ਦੁੱਧ ਬਾਈ ਜੀ?
ਸਿੱਧੀ
ਦਸ ਕਿਲੋ ਐ ਨਾੜੂ ਦੇ ਬੱਚਾ ਵਾ।
ਨਾੜੂ ਦੇ ਬੱਚਾ ਹੀ ਦਸ
ਦਸ ਕਿਲੋ।
ਹਾਂਜੀ,
ਕਿਲੋ ਦੁੱਧ ਹੀ।
ਲਓ ਜੀ ਜਰਸੀ।
ਵੇਖ ਵੇ ਸੰਦੀਪ,
ਹਾਂ ਕੱਦ ਬਿਲਕੁਲ ਛੋਟਾ ਹੀ ਹੈ ਸੰਜਰ।
ਛੋਟਾ ਜਿਹਾ ਕੱਦ, ਪਰ ਕੱਦ ਤੇ ਨਾ ਕੋਈ ਜਾਵੇ, ਇਹਦੇ ਇਹਦੇ ਗੁਣਾਂ ਦੇ ਜਾਵੇ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਚੁਆਈ ਚੂ ਕਿਵੇਂ ਜੀ?
ਤੇ ਵੱਡਾ ਧਮਾਕਾ।
ਆ ਛੋਟਾ ਪੈਕਟ ਵੱਡਾ ਧਮਾਕਾ ਏ ਵੇ।
ਬਿਲਕੁਲ ਸਹੀ ਗੱਲ ਆ।
ਬਾਕੀ ਸੰਦੀਪ ਜੀ ਦੋ ਟੋਕਰੇ ਪੱਠਿਆਂ ਦੇ ਪਾਓ ਤੇ ਵਿਹਲੇ।
ਹਾਂ ਬਸ ਜੀ ਬਸ ਬਸ।
ਬਾਕੀ ਸੰਦੀਪ ਜੀ ਆਪਣੀ ਦੋ ਟਾਈਮ ਕੋਈ ਐ ਤਸੱਲੀ ਕਰਕੇ ਖੜੇ। ਕਿਉਂ ਸੰਦੀਪ ਜੀ?
ਹਾਂਜੀ
ਬਸ ਬਾਅਦ ਚ ਲਾਮਾ ਨਹੀਂ ਆ, ਪਹਿਲੋਂ ਇੱਥੇ ਭਾਵੇਂ ਆਪਣੇ ਘਰੇ ਦੋ ਡੰਗ ਚੋਲੇ, ਤਿੰਨ ਚੋਲੇ ਕੋਈ।
ਸੰਦੀਪ ਇਹਦਾ ਮੁੱਲ ਕੋਈ ਆਪਾਂ ਤਿਲ ਚੋਲੇ ਬਾਅਦ ਚੋਂ ਕੋਈ ਲਾਮਾ ਨਾ ਵੀਰ ਦਵੇ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਵਾਹਿਗੁਰੂ ਦੀ ਕਿਰਪਾ ਵਾ ਵੀ ਦੁੱਧ ਜਿੰਨ ਠੰਡੀ ਧੀਰੀ ਆ।
ਬਾਕੀ ਐ ਠੰਡੀ ਧੀਰੀ ਸੰਦੀਪ ਸਿੰਘ,
ਸੰਦੀਪ ਸਿੰਘ ਮੁੱਲ ਇਹਦਾ ਭਾਵੇਂ ਜੋ ਮਰਜ਼ੀ ਕਰਾ ਲਾ, ਭਾਵੇਂ ਪੰਜਾਹ ਕਰਾ ਲਾ, ਪੰਤਾਲੀ, ਬਤਾਲੀ, ਚਾਲੀ ਦੀ ਦੇਣੀ ਵੱਛੀ ਹੈ।
ਹੂੰ ਚਾਲੀ ਹਜ਼ਾਰ ਦੀ।
ਹਾਂ
ਪੈਂਤੀ ਹਜ਼ਾਰ ਦੀ ਦੇ ਦੇਣੀ ਆ।
ਚਲ ਜਾਣ ਦੋ ਬਸ ਠੀਕ ਆ।
ਵੇ ਹਾਂ ਤੇ ਨਾ ਸੰਦੀਪ ਜੀ ਜੋ ਛੋੜ ਹੋਣੀ।
ਲਓ ਜੀ ਪੈਂਤੀ ਹਜ਼ਾਰ ਦੀ ਬਸ ਠੀਕ ਆ,
ਵੇਖ ਵੇ
ਹਾਂ,
ਚੱਲਣ ਦੋ।
ਸੰਦੀਪ, ਆ ਵੀ ਜਰਸੀ ਵੱਛੀ ਹੂ, ਦੁੱਧ ਦੇ ਥੱਲੇ ਦਸ ਗਿਆਰਾਂ ਕਿਲੋ ਦਸ ਪੱਕਾ ਮੰਨ ਲਾ।
ਸੂਈ ਆ।
ਇਹਦੇ ਮਗਰੂ ਵੱਛੀ,
ਅੱਛਾ ਆਹ ਵੀ ਵੱਛੀ।
ਇਹਦੇ ਮਗਰ ਵੀ ਵੱਛੀ ਆ, ਵੱਛੀ ਜੋ
ਇਹਦੇ ਮਗਰੂ ਵੱਛੀ। ਵੇਖ ਇਧਰ, ਵੇਖ ਇਧਰ
ਲਓ ਬਸ ਠੀਕ ਆ। ਦਸ ਕਿਲੋ ਤਾਂ ਪੱਕਾ ਜੀ ਥੱਲੇ ਹੈ।
ਤੇ ਵੇਖ ਪੱਕਾ ਪੱਕਾ ਥਣ ਵੇ ਸੰਦੀਪ ਸਿੰਘ, ਮਈਆਂ ਵਾਲਾ ਥਣ ਲੱਗਾ ਵੱਛੀ ਨੂੰ।
ਪੱਕਾ ਜੀ ਪੱਕਾ, ਲੋਹੇ ਵਰਗਾ ਦਸ ਕਿਲੋ ਬਣਾ ਕੇ ਦਵਾਂਗੇ।
ਹਾਂ ਹਾਂ ਬਿਲਕੁਲ।
ਵੇਖ ਵੱਛੀ, ਵੇਖ ਚੱਡਾ ਕਿੰਨਾ ਵੱਛੀ ਨੂੰ। ਇਹ ਭਾਵੇਂ ਕੋਈ ਜੋੜਾ ਹੀ ਲੈ ਲੈ ਵੀਰ ਮੇਰਾ, ਬਹੁਤ ਜ਼ਿਆਦੀਆਂ ਚੰਗੀਆਂ ਸੰਦੀਪ।
ਆ ਜਾਓ ਜੀ।
ਖਾਣ ਵੇ ਸੰਦੀਪ ਸਿੰਘ, ਜਾਂ
ਵੇਖ
ਨਹੀਂ ਠੀਕ ਹੈ
ਪੀੜੀ ਦੇ ਪਾਵਿਆਂ ਵਾਂਗੂ ਲੱਗੀ ਇਹਨੂੰ।
ਐ ਆਂਦੇ ਨੇ ਵਿਰਲਾਂ ਦੇ ਥਣ ਗਿੜ ਗਿੜ ਦੇ, ਉਹ ਕੰਮ ਬਣਿਆ।
ਬਾਕੀ ਬਿਲਕੁਲ।
ਵੇ ਇਧਰ, ਵੇਖ ਇਧਰ ਵੱਛੀ। ਸੰਦੀਪ ਸਿੰਘ ਮੁੱਲ ਇਹਦਾ ਵੀ ਕੋਈ ਆਪਾਂ ਜ਼ਿਆਦਾ ਨਹੀਂ ਕਰਨਾ, ਕੋਈ ਪੰਤਾਲੀ ਨਹੀਂ, ਕੋਈ ਬਿਆਲੀ ਨਹੀਂ, ਚਾਲੀ ਦੋ ਸੌ ਅਠੱਤੀ।
ਹਾਂ ਅਠੱਤੀ ਹਜ਼ਾਰ।
ਹਾਂ
ਉਹ ਨਹੀਂ ਸੰਦੀਪ ਸਾਹਿਬ, ਬੱਤੀ ਦੀ ਦੇ ਦਈਏ,
ਚਲੋ ਜਾਣ ਦੋ
ਹਾਂ
ਆਪਾਂ ਮੁੱਲ ਛੋਟਾ ਕਰਨਾ ਵਾ,
ਬੱਤੀ ਹਜ਼ਾਰ ਦੀ।
ਆ
ਬਿਲਕੁਲ ਬਿਲਕੁਲ ਜੀ ਬਿਲਕੁਲ।
ਜਾਂ ਹੋਰ ਹਜ਼ਾਰ ਛੋਟ ਕਰ ਦਾਂਗੇ, ਇਕੱਤੀ
ਚਲੋ
ਇਹ ਇਕੱਤੀ ਹਜ਼ਾਰ ਦੀ ਸੰਦੀਪ ਦੇਣੀ
ਹਜ਼ਾਰ ਦੀ ਦੇ ਦੇਣੀ ਆ।
ਇਕੱਤੀ ਹਜ਼ਾਰ ਦੀ।
ਆ।
ਆਹਾ
ਇਹ ਸੰਦੀਪ ਸਿੰਘ
ਆ ਸੰਦੀਪ ਸਿੰਘ ਕੱਟੀ ਆ ਸੂਈ, ਮਾੜਾ ਜਿਹਾ ਨੁੱਕਾ ਰੱਖਦੀ ਆ,
ਹਾਂਜੀ
ਨੁੱਕਾ ਰੱਖਦੀ ਸੰਦੀਪ,
ਚੌਣ ਪਰ ਕਿਉਂ ਕੱਲ ਨੂੰ ਕੋਈ ਵੀਰ ਕਵੇ ਨਾ ਸਾਨੂੰ ਦੱਸਿਆ ਨਹੀਂ ਆ।
ਕਵੇ ਨਾ ਇਹ ਮਾੜਾ ਜਿਹਾ ਨੁੱਕਾ ਰੱਖਦੀ ਆ, ਮਗਰ ਇਹਦੇ
ਠੀਕ ਆ।
ਆ ਧਾਰ ਦਾ ਨਹੀਂ ਫਰਕ ਹੈਗਾ।
ਬੱਚਾ ਉਹ ਕਟਾ ਹੀ
ਆ ਬੱਚਾ ਜੋ ਨੀਲੀ ਦਾ ਮਗਰ
ਅੱਛਾ,
ਨੀਲੀ ਦਾ ਕਟਾ ਜੇ ਸੰਦੀਪ।
ਆ ਵਿਖਾ ਲਓ ਬੱਚਾ ਵੀ।
ਦੁੱਧ ਸੰਦੀਪ ਇਹਦੇ ਥੱਲੇ ਗਿਆਰਾਂ ਕਿਲੋ ਕੋਈ ਪੱਕਾ ਮੰਨ ਕੇ ਲੈ ਲੇ, ਤੇ ਬਾਕੀ ਆਪਣੀ ਦੋ ਟਾਈਮ ਯਾਰ ਚਵਾਈ ਕਰਕੇ ਲਵੇ ਸੰਦੀਪ।
ਬਸ ਠੀਕ ਆ। ਅੱਛਾ ਜੀ, ਬਸ ਠੀਕ ਆ। ਇਹ ਵੀ ਖੋਲੋ। ਲਓ ਜੀ।
ਪਰ ਧੰਨ ਧੰਨ ਵੇ ਸੰਦੀਪ ਚੱਡਾ ਮੈਂ ਨੂੰ ਮੈਂ ਨਾ ਸੰਦੀਪ ਡੇਢ ਲੱਖ ਵਾਲੀ ਮੈਂ ਨੂੰ ਐਡਾ ਚੱਡਾ ਹੁੰਦਾ ਵਾ, ਮੈਂ
ਨਹੀਂ ਠੀਕ ਆ। ਚੁਆਈ ਵਧੀਆ ਬਾਈ ਜੀ, ਚੁਆਈ ਐ ਵਧੀਆ।
ਚਵਾਈ ਇੱਕ ਨੰਬਰ ਹੈ ਜੇ, ਉਹ ਮਾੜਾ ਜਿਹਾ ਨੁੱਕਾ ਹੈਗਾ ਵਾ,
ਨਾ ਵਧੀਆ
ਠੀਕ ਆ।
ਨੁੱਕਾ ਹੈਗਾ ਉਹ।
ਉਹ ਆਪਾਂ ਪਹਿਲੋਂ ਦੱਸਤਾ ਇਸੇ ਕਰਕੇ
ਨਹੀਂ ਬਿਲਕੁਲ ਬਿਲਕੁਲ।
ਇਸੇ ਕਰਕੇ ਪਹਿਲਾਂ ਦੱਸਦਾ ਵਾ, ਕੱਲ ਨੂੰ ਮੁੜ ਕੇ ਮੰਨ ਲਓ ਕਵੇ ਦੱਸਿਆ ਨਹੀਂ ਸੰਦੀਪ।
ਕਿਉਂ ਅਗਲਾ ਕਵੇ ਨਾ ਕੋਈ ਵੀਰ ਵੀ ਦੱਸਿਆ ਨਹੀਂ ਮੇਰਾ।
ਹਾਂਜੀ ਹਾਂਜੀ ਬਿਲਕੁਲ ਜੀ।
ਆਪਾਂ ਸੰਦੀਪ ਸਾਰਾ ਕੁਝ ਦੱਸ ਕੇ ਦੇਣਾ ਵਾ, ਲਾਮਾ ਨਹੀਂ ਲੈਣਾ ਕਿਸੇ ਤੋਂ।
ਨਹੀਂ ਨਹੀਂ।
ਸੰਦੀਪ
ਹਾਂਜੀ
ਜੇ ਨੁੱਕਾ ਨਾ ਹੋਵੇ ਫੇਰ ਤੇ ਝੋਟੀ ਆ ਇੱਕ ਵੀਹ ਦੀ, ਠੀਕ ਆ, ਜਿੰਨਾ ਲੇਵਾ ਵਾ।
ਹਾਂਜੀ। ਹੂੰ ਹੂੰ ਬਿਲਕੁਲ।
ਪਰ ਅੱਜ ਆਪਾਂ ਮੁੱਲ ਬਿਲਕੁਲ ਜਾਇਜ਼ਾ ਕਰਨਾ, ਮੁੱਲ ਇਹਦਾ ਪੂਰਾ ਲੱਖ ਹੀ ਆ।
ਅੱਛਾ,
ਤਿੰਨ ਹਜ਼ਾਰ ਛੋੜ ਸਤਾਨਵੇਂ ਹਜ਼ਾਰ ਦੀ ਝੋਟੀ ਦੇਣੀ ਆ।
ਇਹ ਬਾਨਵੇਂ ਦੀ ਦੇ ਦੇਣੀ ਆਪਾਂ,
ਵੇਖ ਲਾ ਸੰਦੀਪ ਸਿੰਘ,
ਬਾਨਵੇਂ ਹਜ਼ਾਰ ਦੀ। ਚਲੋ
ਬਾਨਵੇਂ ਦੀ,
ਵੇਖ
ਜਾਣ ਦਿਓ।
ਹਜ਼ਾਰ ਹੋਰ ਛੋੜ ਕਰ ਦਾਂਗੇ,
ਸੰਦੀਪ ਸਿੰਘ, ਇਕਾਨਵੇਂ ਹਜ਼ਾਰ ਦੀ ਸੰਦੀਪ ਦੇਣੀ ਝੋਟੀ,
ਠੀਕ ਆ,
ਪੂਰੇ ਨੱਬੇ ਦੀ ਦੇ ਦੇਣੀ ਸੰਦੀਪ ਸਿੰਘ।
ਪੂਰੇ ਨੱਬੇ ਦੀ ਦੇ ਦੇਣੀ ਅੱਜ।
ਨੱਬੇ ਹਜ਼ਾਰ ਜਾਣ ਦਿਓ। ਚਲੋ
ਆ ਆ ਸੰਦੀਪ ਸਿੰਘ ਬੋਲੇ ਦੇ ਹੀ ਮੈਂ ਉਹ ਕਟਾ ਹੀ ਬੈਠਾ ਦਾ
ਹੈਂ
ਇਹਦੇ
ਤਾਂ
ਸਾਹਮਣੇ ਹੈ ਨਾ।
ਠਾਦੀ ਆ ਨਾੜੂ ਦੇ ਬੱਚਾ ਠਾ ਦੇ, ਠਾ ਦੇ ਠਾ ਦੇ ਬੱਚਾ ਵਿਖਾ ਦੋ ਇੱਕ ਵਾਰੀ।
ਬਾ ਠਾਈ ਨਾੜੂ ਦੇ ਬੱਚਾ ਫਾਈਆਂ ਠਾ
ਇਹ ਪਰਸੋਂ ਰਾਤ ਦੀ ਸੂਈ ਸੰਦੀਪ ਸਿੰਘ,
ਅੱਛਾ, ਬਸ ਠੀਕ ਆ, ਠੀਕ ਆ, ਠੀਕ ਆ। ਕਿੰਨਾ ਕੁ ਬੋਲਾ ਜੀ ਫਿਰ?
ਨਾੜੂ ਬੱਚਾ। ਇਹ ਸੰਦੀਪ ਸਿੰਘ ਮਾੜੀ ਜੀ ਭਾਲਿਆ ਇਹਦੇ, ਕੋਈ ਬੰਦਾ
ਇਹਦੇ ਥੱਲੇ
ਅੱਛਾ
ਨਾ ਸਮਝੇ ਵੀਰ।
ਬੰਨਾ ਨਾ ਸਮਝੇ ਭਾਲੀ ਝੋਟੀ ਦੇ।
ਠੀਕ ਆ।
ਆ
ਕਿੰਨਾ ਬੋਲਾ ਜੀ ਫਿਰ?
ਸੰਦੀਪ ਇਹਦੇ ਥੱਲੇ
ਬੋਲਾ ਹੋਊਗਾ ਅੱਠ ਕਿਲੋ ਮਿੰਤੀ ਦਾ,
ਅੱਠ ਕਿਲੋ ਹੈ।
ਆ ਫੜੀ ਓਏ।
ਅੱਠ ਕਿਲੋ ਹੀ, ਪਰਸੋਂ ਰਾਤ ਦੀ ਸੂਈ ਹੂ।
ਹਾਂ, ਪਰਸੋਂ ਰਾਤ ਦੀ ਸੰਦੀਪ ਸੂਈ ਓਏ।
ਉਹ ਸੰਦੀਪ ਸਿੰਘ ਹੁਣ ਵਿਖਾ ਦੀ ਨਾੜੂ, ਕੋਈ ਕਵੇ ਨਾ
ਹਾਂ ਹਾਂ
ਆਵੇ ਨਾੜੂ ਨਾਲ ਹੀ, ਕੋਈ ਇਹ ਨਾ ਕਵੇ ਇਧਰ ਬੱਚਾ ਵੀ ਉੱਠਦਾ ਹਰੀ ਕਹਿ ਵੀ ਇਧਰ
ਕਿਤੇ ਬੱਚਾ ਨਹੀਂ ਉੱਠਦਾ ਫੜੀ, ਕੋਈ ਕਵੇ ਨਾ ਬੱਚਾ ਨਹੀਂ ਉੱਠਦਾ, ਵੇਲਾ ਬੱਚਾ ਨਹੀਂ ਕਹਿ
ਹਾਂ ਚਲੋ ਠੀਕ ਆ।
ਵੇਖ ਇਧਰ। ਸੰਦੀਪ ਸਿੰਘ ਮੁੱਲ ਇਹਦਾ ਵੀ ਜੋ ਮਰਜ਼ੀ ਭਾਵੇਂ ਕਰੀਏ,
ਹੂੰ
ਨੱਬੇ ਦੋ ਛੱਡ ਦਈਏ
ਪਚਾਸੀ ਦੀ ਦੇ ਦਈਏ
ਹੋਰ ਜਾਣ ਦਿਓ।
ਤਾਂ ਤੂੰ ਆਪੇ ਹੀ ਦੱਸ ਦੇ, ਕਰਦੇ ਆਪੇ ਜੋ ਕਰਨਾ ਤੂੰ, ਜੋ ਕਰ ਦੇਗਾ ਮਨਜ਼ੂਰ ਸਾਨੂੰ।
ਫਿਰ ਤੂੰ ਆਪੇ ਜਾਇਜ਼ ਕਰ ਦੇ ਅੱਜ ਇਹ, ਮੈਂ ਨਾ ਤੂੰ ਆਪੇ ਕਰ ਦੇ ਅੱਜ, ਜੋ ਕਰ ਦੇਗਾ ਆਪਾਂ ਨਹੀਂ ਮੋੜਨੀ ਤੇ ਜਾ ਮਨਜ਼ੂਰੀ
ਚਲੋ ਤਿੰਨ ਛੱਡ ਦਿਓ।
ਪੂਰੇ ਅੱਸੀ ਦੀ ਦੇ
ਪੂਰੇ
ਚੱਲ ਜਾਣ ਜਾਣ
ਦਈਏ
ਅੱਸੀ ਦੀ ਦੇ ਦੇਣੀ ਅੱਜ।
ਦਿਓ, ਅੱਸੀ ਦੀ ਜਾਣ ਦਿਓ।
ਹਾਂ ਲੋਟ ਲੋ, ਉਨਾਸੀ ਹਜ਼ਾਰ ਦੀ ਮੈਂ ਦੇਣੀ ਜੇ,
ਜਾਂ ਹੋਰ ਹਜ਼ਾਰ ਛੱਡ ਦਾਂਗੇ ਵਿੱਚੋਂ।
ਉਨਾਸੀ ਹਜ਼ਾਰ ਦੀ।
ਇਹ ਉਸਮੇ ਉਹ ਭਾਅ ਮਿਲਨੇ ਆ ਤੈਨੂੰ ਮੈਂ ਦੱਸਦਾ।
ਤੇ
ਹਾਂ, ਮੁੜ ਕੇ ਨਹੀਂ ਮਿਲੇ।
ਸੰਦੀਪ ਸਾਹਿਬ ਮੈਂ ਕਹੂੰਗਾ ਬਾਰਾਂ ਕਿਲੋ ਦੁੱਧ, ਗਿਆਰਾਂ ਦੀ ਗਰੰਟੀ।
ਯਾਰਾਂ ਦੀ ਗਰੰਟੀ ਦੇ ਮਗਰ ਕੱਟੀ ਹੂ ਤੇ ਮੈਂ ਵੇਲਾ ਕਿੱਡੀ ਵੱਡੀ ਹੂ। ਹਾਂ ਵੇਖ ਇੱਧਰ ਮੈਂ ਕੱਟੀ ਕੱਟੀ ਮਗਰ ਹੀ ਦਸਾਂ ਪੰਦਰਾਂ ਦਿਨਾਂ ਸੂਆ ਹੋ ਸਕਦਾ ਬੱਚਾ ਇਹਦਾ ਹੋ ਜੇ, ਬੱਚਾ
ਕੱਟੀ ਮਗਰ ਆ ਕਹਿੰਦੇ। ਹੂੰ ਹੂੰ ਬਹੁਤ ਵੱਡੀ ਮੈਂ।
ਇਹ ਵੀਹਾਂ ਦਿਨਾਂ ਦੀ ਸੰਦੀਪ ਸਿੰਘ ਸੂਈ ਹੋਊਗੀ, ਪੰਦਰਾਂ ਤੋਂ ਵੀਹਾਂ ਦਿਨਾਂ ਦੇ ਵਿੱਚ।
ਵੀਹਾਂ ਦੀ ਵੀ ਹੋ ਸਕਦੀ ਜੇ, ਪੰਦਰਾਂ ਤੋਂ ਵੀਹਾਂ ਦੀ ਲਾ ਲੇ ਕੋਈ ਯਾਰ ਆਪਣੀ ਸਮਝ ਲੈ।
ਬਸ ਠੀਕ ਹੈ, ਚਲੋ ਠੀਕ ਆ,
ਉਹ ਜੇ ਬੱਚਾ ਆ ਜੇ ਬੱਚਾ ਸੰਦੀਪ ਆਵੇ ਕੱਟੀ।
ਆਹ ਬੱਚਾ ਵਿਖਾ ਲਓ,
ਬਸ ਠੀਕ ਆ।
ਆ ਸੰਦੀਪ ਮੁੱਲ ਦੇ ਦਾ ਭਾਵੇਂ ਆਪਾਂ ਜੋ ਮਰਜ਼ੀ ਕਰ ਲਈਏ, ਪਰ ਅੱਜ ਆਪਾਂ ਜਾਇਜ਼ ਹੀ ਰੱਖਣਾ ਕੰਮ।
ਹਾਂਜੀ ਫਿਰ
ਇੱਕ ਅੱਠ ਦੋ ਛੋੜ ਇੱਕ ਛੇ ਦੀ ਮੈਂ ਦੇਣੀ।
ਉਹ ਪੂਰੇ ਲੱਖ ਦੀ ਦੇ ਦਾਂਗੇ
ਚਲੋ ਲੱਖ ਦੀ
ਵੇਖ ਵੇਖ ਸੰਦੀਪ ਸਿੰਘ,
ਤੇ ਹੋਰ ਛਡਾਉਣਾ ਹੀ
ਬਿੱਲ ਮਰਜ਼ੀ ਫਿਰ ਤੁਹਾਡੀ।
ਤੂੰ ਹੀ ਛਡਾਲਾ ਜਿਹੜੇ ਛਡਾਉਣੇ।
ਜਾਂ ਦੋ ਹਜ਼ਾਰ ਹੋਰ ਛੱਡ ਦਈਏ,
ਅਠਾਨਵੇਂ ਹਜ਼ਾਰ ਦੀ ਦੇ ਦਈਏ,
ਚਲੋ ਠੀਕ ਹੈ,
ਪਚਾਨਵੇਂ ਦੀ ਆਣ ਆਈ ਦੇਣੀ ਜੇ, ਜੋ
ਚੱਲ
ਪਚਾਨਵੇਂ ਦੀ ਹਾਂ ਨਾ ਦੇਣੀ
ਪੰਜ ਸੌ ਦਾ ਨੋਟ ਛੋੜ ਹੀ ਕਰਨੀ ਆ।
ਜਾਨ, ਬਸ ਠੀਕ ਹੈ, ਜਾਨ
ਬਸ।
ਸੰਦੀਪ ਸਿੰਘ, ਮੈਂ ਗੱਭਣ ਹੀ ਤੋਕੜ ਗੱਭਣ, ਪੰਜ ਕਿਲੋ ਦੁੱਧ ਹੀ ਤੇ ਸਾਢੇ ਚੌਂ ਪੰਜਾਂ ਦੇ ਲਾਗੇ ਬੰਨੇ ਹੀ।
ਅੱਛਾ। ਹੂੰ
ਕੋਈ ਆਪਣਾ ਵੀਰ ਮੇਰਾ ਜਾਂਦਿਆਂ ਚੈੱਕ ਕਰਾ ਲੇ
ਬਟ
ਪੰਜਾਂ ਤੋਂ ਵੱਧ ਹੀ ਹੋਊਗੀ ਸੰਦੀਪ ਸਾਹਿਬ, ਪੰਜਾਂ ਦੀ ਡਾਕਟਰ ਨੇ ਦੱਸੀ ਆ, ਪੰਜਾਂ ਦੀ ਦੱਸਣੀ, ਘਰ
ਪੰਜ। ਹਾਂ ਹਾਂ, ਆਪਾਂ ਘੱਟ ਤਾਂ
ਬਟ ਬਿਲਕੁਲ,
ਵਾਲਿਆ ਸਾਢੇ ਪੰਜਾਂ ਦੀ ਦੱਸੀ ਆ।
ਦੱਸੀ ਆ, ਆਪਾਂ ਘੱਟ ਤਾਂ ਦੱਸਦੇ ਆ ਵੀ ਕੱਲ ਨੂੰ ਅਗਲੇ ਘਰੇ ਜਾ ਕੇ ਵੱਧ ਨਿਕਲੇ।
ਹਾਂ ਹਾਂ ਬਿਲਕੁਲ।
ਦੋ ਦਸਾਂ ਵੀਹਾਂ ਦਿਨਾਂ ਸੰਦੀਪ ਇੱਧਰ ਉੱਧਰ ਹੋ ਸਕਦਾ ਕੰਮ, ਹਨਾ?
ਨਹੀਂ ਨਹੀਂ, ਸਹੀ ਸਹੀ ਗੱਲ ਆ, ਬਿਲਕੁਲ ਜੀ।
ਤੇ ਸੰਦੀਪ ਬਾਕੀ ਆਪਣੀ ਦੋ ਦਿਨ ਦੀ ਗਾਰੰਟੀ ਹੋਊਗੀ, ਜਾਂਦਿਆਂ ਕੋਈ ਚੈੱਕ ਕਰਾ ਲੇ, ਦੋ ਦਿਨ ਤੱਕ ਆਪਾਂ ਜ਼ਿੰਮੇਵਾਰ ਜੇ।
ਨਹੀਂ, ਠੀਕ ਹੈ, ਠੀਕ ਹੈ।
ਠੀਕ ਨੀ ਸੰਦੀਪ? ਮੰਨ ਲਓ ਹੁਣ ਚੌਂ ਮਹੀਨਿਆਂ ਨੂੰ ਕੋਈ ਆਖਿਰ ਪਹੂ ਆ, ਠੀਕ ਨੀ?
ਨਹੀਂ ਨਹੀਂ, ਬਿਲਕੁਲ ਜੀ, ਉਹ ਤਾਂ ਫਿਰ ਹੈ ਨਹੀਂ, ਚੈੱਕ ਕਰਾ ਕੇ ਲੈ ਕੇ ਜਾਓ ਬਸ ਆਪਦੀ, ਬਸ ਗੱਲ ਮੁੱਕੀ,
ਬਸ ਬਸ ਪਹਿਲੀਆਂ ਚੈੱਕ ਕਰਾ ਕੇ ਲੈ ਕੇ ਜਾਓ ਯਾਰ।
ਚੈੱਕ ਕਰਾਓ ਆਪਦੀ, ਵੀਡੀਓ
ਗੱਲ ਮੁੱਕੀ। ਹਾਂਜੀ,
ਬਸ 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 ਬਸ।
ਕਾਲ ਤੇ ਚੈੱਕ ਕਰਾ ਲਓ ਜਾਂਦੀਆਂ ਤੇ।
ਸੰਦੀਪ, ਇਹਦਾ ਮੁੱਲ ਜੋ ਮਰਜ਼ੀ ਕਰੀਏ, ਕੋਈ ਇਹਦਾ ਆਪਾਂ ਸੱਠ ਨਹੀਂ ਕਰਨਾ, ਇਹ ਦੋ ਛੋਟ ਸਤਵੰਜਾ ਦੀ ਦੇ ਦਈਏ ਯਾਰ, ਪਚਵੰਜਾ ਦੇ ਦਈਏ,
ਪਚਵੰਜਾ ਦੀ ਦੇ ਦਈਏ,
ਚਲ ਦੋ ਹੋਰ ਜਾਣ ਦੋ,
ਬਵੰਜਾ ਦੀ ਦੇ ਦੇਣੀ
ਬਵੰਜਾ
ਬਸ ਜਾਣ ਜਾਣ,
ਆ।
ਹਜ਼ਾਰ ਦੀ ਕੱਟੀ ਦੇ ਦੇਣੀ ਵੇਲਾ।
ਚਲੋ ਬਸ ਠੀਕ ਆ।
ਸੰਦੀਪ, ਆ ਵੀ ਮੈਂ ਤੋਕੜ ਗੱਭਣੀ, ਤਿੰਨਾਂ ਮਹੀਨਿਆਂ ਦੀ ਗੱਭਣੀ ਏ, ਸਾਢੇ ਤਿੰਨਾਂ ਦੀ, ਤਿੰਨਾਂ ਦੀ ਮੰਨ ਲਾ, ਤੇ ਦੁੱਧ ਦੇ ਥੱਲੇ ਡੇਢ ਹੋ ਜੇ, ਕਿਲੋ ਹੋ ਜੇ, ਥਣ
ਇਹ ਵੀ ਤੋਕੜ ਕੇ ਬਣਾ। ਹਾਂਜੀ ਹਾਂਜੀ,
ਦੋ ਇੱਥੇ
ਵਗਦੇ ਦੋ
ਛੱਡਣਾ।
ਦੋ ਕਿਲੋ ਐ ਖੁੱਲਾ ਹੋਊਗਾ ਸੰਦੀਪ ਸਿੰਘ,
ਖੁੱਲਾ ਹੋਊਗਾ।
ਠੀਕ ਆ,
ਦੋ ਤੋਂ ਢਾਈ ਕਿਲੋ।
ਤੂੰ ਕਿਲੋ ਹੀ ਮੰਨ ਕੇ ਲੈ ਤੂੰ ਆ, ਤੂੰ ਥਣ ਵਗਦੇ ਵੇਖ ਕਿਉਂ ਬਾ ਲਾਮਾ ਨਹੀਂ ਲੈਣਾ।
ਕਿਲੋ ਹੀ ਮੰਨੀ ਹਨਾ, ਬਸ ਬਸ।
ਸੰਦੀਪ, ਮੈਂ ਵੇਲਾ ਕਿਸੇ ਪਖਾਲੇ ਘਰੋਂ ਆਈ ਆ, ਹਨਾ, ਵੀ
ਹਾਂ, ਬਿਲਕੁਲ ਬਿਲਕੁਲ।
ਇਹ ਸਾਂਭਣ ਵਾਲੀ ਸੰਦੀਪ ਸਾਹਿਬ, ਪਰ ਐਫ ਡੀ ਵਾਲਾ ਹੀ ਮੁੱਲ ਕਰ
ਕਿ ਸਾਂਭੀ ਨਹੀਂ ਕਿਸੇ ਨੇ ਯਾਰ।
ਇਹ
ਦੇਣਾ।
ਅੱਜ ਆਪਾਂ
ਲੋਕਾਂ ਦੀ ਸੱਤਾਂ ਸਾਲਾਂ ਬਾਅਦ ਹੁੰਦੀ ਏ, ਚੌਂ ਮਹੀਨਿਆਂ ਦੀ ਹੋਊ।
ਚੌਂ ਮਹੀਨਿਆਂ 'ਚ ਉਨੀ ਹੋ ਜੂਗੀ। ਇਹ ਐਫ ਡੀ ਵਾਲਾ ਮੁੱਲ ਹੀ ਇਹਦਾ।
ਹਾਂਜੀ,
ਕਿੰਨਾ ਕਰੀਏ ਸੰਦੀਪ? ਪੰਤਾਲੀ ਕਰ ਲਈਏ ਕਿ ਜ਼ਿਆਦਾ? ਜ਼ਿਆਦਾ ਚਾਲੀ ਹਜ਼ਾਰ ਦੀ ਮੈਂ ਦੇਣੀ ਸੰਦੀਪ ਸਿੰਘ,
ਚਾਲੀ ਦੀ ਦੇ ਦੇਣੀ ਆ ਜਾਂ ਦੋ ਹੋਰ ਛੱਡ ਦੇਣਾ,
ਚੱਲ ਦੋ ਸਾਡੇ ਅਠੱਤੀ ਹਜ਼ਾਰ ਜਾਣ ਦੋ।
ਅਠੱਤੀ ਹਜ਼ਾਰ ਦੀ ਮੈਂ ਦੇ ਦੇਣੀ ਆ।
ਤੀਹ ਹਜ਼ਾਰ ਦੀ ਦੇ ਦੇਣੀ ਸੰਦੀਪ ਸਿੰਘ।
ਨਹੀਂ, ਠੀਕ ਆ।
ਹੁਣ ਦੱਸ ਦੇ ਸੰਦੀਪ,
ਬਾਕੀ ਪਚੱਤਰ ਛਿਹੱਤਰ ਹਜ਼ਾਰ ਨੂੰ ਜਿਹਨੂੰ ਮਰਜ਼ੀ ਅੱਖਾਂ ਮੀਟ ਕੇ ਭਾਵੇਂ ਸਾਉਣ ਚ ਵੀ
ਨਹੀਂ, ਹਾਂ,
ਇਹ ਡਬਲ ਐਫ ਡੀ ਵਾਲੀ ਮੈਂ ਜੇ
ਸੂਪੇ।
ਐਫ ਡੀ ਆ, ਵਾਕਈ ਗੱਲ ਸਹੀ ਹੈ।
ਆ। ਸੰਦੀਪ, ਆ ਮੈਂ ਹੀ ਦੁੱਧ ਹੋਊਗਾ ਪੰਜ ਕਿਲੋ ਠੰਡਾ, ਠੀਕ ਆ?
ਹਾਂ
ਮੰਨ ਲਓ ਸੱਤ ਕਿਲੋ ਕੋਈ ਕਹਿ ਦਈਏ, ਕੋਈ ਫਾਇਦਾ ਨਹੀਂ ਆ।
ਹਾਂ,
ਉਹ ਮਗਰ ਬੂਰਾ ਬੱਚਾ ਹੀ ਕੱਟਾ, ਕੋਈ ਚੌਂ ਦਾ ਲਾ ਲੇ, ਕੋਈ ਅੱਠਾਂ ਦਾ ਲਾ ਲੇ, ਸਾਨੂੰ ਨਹੀਂ ਪਤਾ, ਠੀਕ ਆ?
ਅੱਛਾ, ਬਸ ਠੀਕ ਆ। ਆਓ ਹਨਾ,
ਹਾਂ ਵੇਖ ਲਾ, ਵੇਖ ਇੱਧਰ ਮੈਂ ਨਾ ਨਾ ਉਹ ਸੰਦੀਪ ਆਪਾਂ
ਗੱਭਣ ਹੈਗੀ ਆ
ਉਹ ਕਹਿੰਦਾ ਟੀਕਾ ਭਰਾ, ਆਪਾਂ ਨੀ
ਨਹੀਂ ਆਪਾਂ ਨਹੀਂ
ਆਪ ਆਪਣ, ਬਸ ਠੀਕ ਆ।
ਗਰੰਟੀ ਦੇਣੀ, ਮੁੜ ਕੇ ਕੱਲ ਨੂੰ ਨਿਕਲੇ ਨਾ ਅਗਲਾ ਰੱਟਾ ਪਾਈ ਫਿਰੇ।
ਆਪਾਂ ਨਹੀਂ ਗਰੰਟੀ ਦੇਣੀ, ਖਾਲੀ ਨਿਕਲੇ ਮੁੜ ਕੇ ਫੋਨ ਕਰੇ ਦੋ ਮਹੀਨੇ ਨੂੰ, ਯਾਰ ਤੁਸੀਂ ਕਹਿੰਦੇ ਸੀ ਵੀ ਇਹ ਗੱਭਣ ਆ।
ਹਾਂ ਹਾਂ, ਬਿਲਕੁਲ।
ਜਿਹੜੀ ਗੱਭਣ ਉਹ ਗੱਭਣ ਕਰਕੇ ਦੇਣੀ ਸੰਦੀਪ।
ਇਹਦੀ ਫਿਰ ਕੀਮਤ?
ਸੰਦੀਪ, ਇਹਦਾ ਵੀ ਮੁੱਲ ਛੋੜਾ ਜਿਹਾ, ਪੰਤਾਲੀ ਦੇ ਦਈਏ ਕਿ ਜ਼ਿਆਦਾ?
ਹੂੰ,
ਚਾਲੀ ਦੀ ਦੇ ਦੇਣੀ ਯਾਰ ਇਹ
ਚਲੋ ਇਹ ਵੀ ਅਠੱਤੀ ਜਾਣ ਦੋ।
ਚਾਲੀ ਦੇ ਦੇਣੀ ਏ, ਜਾਣ ਦੇ ਫਿਰ ਬਰਾਬਰ ਮੁੱਲ ਕੋਈ ਪੂਰੇ
ਯਾਰ ਦੇ ਅਠੱਤੀ ਦੀ ਕਹਿ ਵੀ।
ਚਲੋ ਬਸ ਠੀਕ ਆ, ਚੱਲ ਜਾਣ ਦੋ
ਅਠੱਤੀ ਦੀ ਕਹਿ ਦਰ। ਵੇਖ ਇੱਧਰ ਸੰਦੀਪ, ਵੇਖ ਲਾ, ਆ ਆਪਣੇ ਤੋਂ ਅੱਜ ਪਹੂ ਆ ਸੰਦੀਪ।
ਹਾਂ
ਬਸ। ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ, ਇੱਥੇ ਆ ਗਿਆ ਤਾਂ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਅਰੇ ਚੈੱਕ ਕਰਕੇ ਲੈ ਜਾਓ।
ਹਾਂ
ਸਹੀ ਹੈ ਕਿ ਨਹੀਂ ਬਾਈ ਜੀ?
ਬਸ ਜੀ ਬਸ।
ਬਸ ਬਸ, ਇਹ ਵੀ ਆਪਣੇ ਸਾਰੇ ਆਏ ਭਰਾ ਕੋ ਗਾਹਕ ਤੇ ਬਸ ਹੁਣ
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਇਹ ਕਿਹੜੀ ਜਗ੍ਹਾ ਬਾਈ ਬਾਹਰ?
ਇਹ ਵਪਾਰੀ ਸਾਰੇ ਆਪਣੇ ਭਰਾ ਲਾਗਿਓ ਬੰਨਿਓ ਆ, ਕੋਈ ਸ਼ਾਹਪੁਰੇ ਤੋਂ ਆ, ਕੋਈ ਜਾਮਾ ਰਾਹ ਤੋਂ ਆ, ਕੋਈ ਇਧਰ ਮੋਹਨ ਪੁਣੇ ਬੰਗਾਲ ਦੇ ਆ।
ਚਲੋ ਚਲੋ, ਹਾਂ ਹਾਂ, ਨਾ ਨਾ, ਚਲੋ ਠੀਕ, ਬਿਲਕੁਲ ਬਿਲਕੁਲ।
ਹਾਂ ਸਾਰੇ ਭਰਾ ਆਪਣੇ।
ਚਲੋ ਬੋਲੋ ਨੰਬਰ ਜੀ ਫਿਰ।
ਹਾਂਜੀ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ। ਇਹ ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ, ਨਾਲ ਹੀ ਪਿੰਡ ਸਿਰੋਂ ਪੈਂਦਾ, ਨਾਲ ਹੀ ਨੌਸ਼ਹਿਰਾ ਪੈਂਦਾ ਜੀ।
ਚਲੋ।
ਸਤਿ ਸ਼੍ਰੀ ਅਕਾਲ ਜੀ।